BJPN news ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀਆਂ ਆਪਾਂ ਤੁਹਾਨੂੰ ਖਬਰਾਂ ਦੱਸਣ ਜਾ ਰਹੇ ਹਾਂਗੇ, ਜਿਸ ਦੇ ਵਿੱਚ ਮੀਤ ਹੇਅਰ ਨੇ ਬਰਨਾਲਾ ਤੋਂ, ਸੰਗਰੂਰ ਲੋਕ ਸਭਾ ਤੋਂ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਤੇ ਨਾਲ ਹੀ ਨਾਲ ਸਰਦਾਰ charanjewt singh channi ਨੇ ਜਲੰਧਰ ਤੋਂ ਬਹੁਤ ਹੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਤੇ ਜੋ ਆਪਣੇ ਲੁਧਿਆਣਾ ਤੋਂ ਰਵਨੀਤ ਬਿੱਟੂ ਸੀ, ਇਹ ਹਾਰ ਗਏ ਹਨ। ਇੱਥੋਂ ਆਪਣਾ ਕਾਂਗਰਸ ਦੇ ਰਾਜਾ ਵੜਿੰਗ ਵੱਡੀ ਲੀਡ ਨਾਲ ਅੱਗੇ ਜਾ ਰਹੇ ਹਨ ਤੇ ਪਟਿਆਲੇ ਤੋਂ ਧਰਮਵੀਰ ਗਾਂਧੀ ਜੀ 14,623 ਵੋਟਾਂ ਦੀ ਲੀਡ ਦੇ ਨਾਲ ਜਿੱਤ ਗਏ ਹਨ ਤੇ ਆਪਣਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜੀ ਜਿੱਤ ਗਏ ਹਨ ਤੇ ਸਿਮਰਜੀਤ ਸਿੰਘ ਮਾਨ ਤੇ sukhpal khaira ਹਾਰ ਗਏ ਹਨ ਤੇ ਭਾਈ ਸਰਬਜੀਤ ਸਿੰਘ ਵੀ ਜਿੱਤ ਗਏ ਹਨ। ਇਸ ਪ੍ਰਕਾਰ ਟੋਟਲ ਕਾਂਗਰਸ ਦੀਆਂ 7 ਸੀਟਾਂ ਤੇ ਆਮ ਆਦਮੀ ਪਾਰਟੀ ਦੀਆਂ 3 ਸੀਟਾਂ ਤੇ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਸਿਮਰਜੀਤ ਜਿੱਤ ਗਏ ਹਨ। ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ।